ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Lal dairy farm। ਸੋ ਅੱਜ ਦੀ ਵੀਡੀਓ ਆਪਾਂ ਇੱਕ ਤਾਜੀ ਵਿਆਹੀ ਝੋਟੀ ਦੀ ਲੈ ਕੇ ਆਏ ਆਪਾਂ, ਤੁਹਾਡੇ ਨਾਲ ਸਾਰੀ ਡਿਟੇਲ ਸਾਂਝੀ ਕਰਾਂਗੇ। ਸੋ ਤਾਜੀ ਵਿਆਹੀ ਹੈ, ਮਗਰ ਕੱਟੀ ਆ, ਤੇ ਤੁਹਾਡੇ ਨਾਲ ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ। ਖੋਲੋ ਭਾਈ, ਇੱਕ ਵਾਰੀ ਖੋਲ ਕੇ ਦਿਖਾਓ। ਸੋ ਆਪਾਂ ਜੰਟੇ ਬਾਈ ਕੋਲ ਆਏ ਅੱਜ ਆਪਾਂ। ਸੋ ਤਾਜੀ ਵਿਆਹੀ ਝੋਟੀ ਆ, ਦੇਖ ਸਕਦੇ ਆਪਾਂ, ਮਗਰ ਕੱਟੀ ਆ, ਬੂਰੀ ਕੱਟੀ ਆ, ਬਹੁਤ ਜ਼ਿਆਦਾ ਡਿਮਾਂਡ ਆ ਬੂਰੀ ਕੱਟੀ ਦੀ। ਸੋ ਦੇਖ ਸਕਦੇ ਆਪਾਂ ਝੋਟੀ ਬਿਲਕੁਲ ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ, ਸ਼ਕੀਨ ਆ ਝੋਟੀ ਪੂਰੀ, ਬਿਲਕੁਲ ਜਾਇਜ਼ ਰੇਟ ਦੇ ਵਿੱਚ ਝੋਟੀ ਹੋਊਗੀ, ਬਿਲਕੁਲ ਜਾਇਜ਼ ਰੇਟ ਦੇ ਵਿੱਚ। ਦੇਖ ਸਕਦੇ ਆਪਾਂ ਥਣ ਲੈਵੇ ਝੋਟੀ ਸਾਫ ਆ ਬਿਲਕੁਲ। ਆ ਲਿਆਓ ਭਾਜੀ, ਤੇ ਤੁਹਾਨੂੰ ਸਾਰੀ ਲੋਕੇਸ਼ਨ ਦਿੱਤੀ ਜਾਊਗੀ, ਐਡਰੈਸ ਤੁਹਾਨੂੰ ਦਿੱਤਾ ਜਾਊਗਾ। ਸੋ ਬਿਲਕੁਲ ਜਾਇਜ਼ ਰੇਟ ਦੇ ਵਿੱਚ ਆ, ਸਾਰੀ ਗੱਲਬਾਤ ਆਪਾਂ ਬਾਈ ਜੀ ਨਾਲ ਕਰਾਂਗੇ। ਸੋ YouTube ਨੂੰ ਕਰ ਲਓ ਆਪਣੇ ਨੂੰ ਸਬਸਕ੍ਰਾਈਬ, ਤਾਂ ਜੋ ਕੋਈ ਵੀ ਆਪਾਂ ਵੀਡੀਓ ਪਾਈ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੂਗੀ। ਤਾਂ ਬਾਈ ਨਾਲ ਪਹਿਲਾਂ ਆਪਾਂ ਐਡਰੈਸ ਦੀ ਗੱਲ ਕਰਾਂਗੇ ਵੀ ਕਿੱਥੇ ਦੀ ਵੀਡੀਓ ਬਣਾ ਰਹੇ, ਕਿਉਂਕਿ ਕਾਫੀ ਦੂਰੋਂ ਆਉਂਦੇ ਨੇ ਬਾਈ ਹਨਾ, ਤੇ ਉਹਨਾਂ ਨੂੰ ਐਡਰੈਸ ਦਾ ਪਤਾ ਨਹੀਂ ਲੱਗਦਾ ਹੈਗਾ। ਤੇ ਪਿੱਠ ਪੁੜਾ ਝੋਟੀ ਦਾ ਬਹੁਤ ਚੰਗਾ ਵਧੀਆ। ਹਾਂਜੀ ਭਾਜੀ, ਡਿਟੇਲ ਦੱਸੋ ਇਹਦੀ, ਸਭ ਤੋਂ ਪਹਿਲਾਂ ਐਡਰੈਸ ਦੱਸੋ।
ਜ਼ਿਲ੍ਹਾ ਪਟਿਆਲਾ।
ਜ਼ਿਲ੍ਹਾ ਪਟਿਆਲਾ।
ਹਾਂਜੀ। ਤਹਿਸੀਲ ਸਮਾਣਾ ਪੈਂਦਾ ਜੀ ਆਪਾਂ ਨੂੰ।
ਤਹਿਸੀਲ ਸਮਾਣਾ ਪੈਂਦਾ, ਹਾਂਜੀ। ਪਿੰਡ ਕਿਹੜਾ ਭਾਜੀ?
ਪਿੰਡ ਖੱਤਰੀਵਾਲਾ।
ਪਿੰਡ ਖੱਤਰੀਵਾਲਾ, ਠੀਕ ਹੈ ਜੀ। ਤੇ ਭਾਜੀ ਕਿਵੇਂ ਹੈ ਜੀ ਝੋਟੀ ਆਹ?
ਝੋਟੀ ਇਹ ਕੱਲ੍ਹ ਸੂਈ ਹੈ ਜੀ।
ਕੱਲ੍ਹ ਸੂਈ ਆ।
ਹਾਂਜੀ, ਮਗਰ ਕੱਟੀ ਹੈ ਜੀ।
ਮਗਰ ਕੱਟੀ ਆ, ਦੇਖ ਸਕਦੇ ਆਪਾਂ ਬੂਰੀ ਮਗਰ ਕੱਟੀ ਆ, ਕੱਟੀ ਬਹੁਤ ਬਾਈ ਸ਼ੌਕੀਨ ਆ ਇਹ। ਸੋ ਹੁਣ ਕਿੰਨਾ ਕੁ ਬੋਲਾ ਭਾਈ ਇਹਦੇ ਥੱਲੇ?
ਹਾਂ ਹੋਊਗਾ ਜੀ ਅੱਠ ਨੌ ਕਿਲੋ ਬੋਲਾ।
ਅੱਠ ਨੌ ਕਿਲੋ ਬੋਲਾ ਹੋਊਗਾ। ਤੇ ਕਿੰਨਾ ਕੱਢੀ ਜਾਊਗੀ ਜੀ?
ਦੁੱਧ ਦੇ ਦੂ ਜੀ ਗਿਆਰਾਂ ਕਿਲੋ।
ਦੁੱਧ ਗਿਆਰਾਂ ਕਿਲੋ ਹੋਊਗੀ, ਠੀਕ ਆ ਭਾਜੀ। ਦੇਖ ਸਕਦੇ ਆਪਾਂ ਅਡਰ ਕੁਆਲਿਟੀ ਬਹੁਤ ਚੰਗੀ ਆ, ਥੱਲੋਂ ਬਿਲਕੁਲ ਸਾਫ਼ ਆ।
ਥੱਲੋਂ ਸਾਫ਼ ਹੈ,
ਅਡਰ ਕੁਆਲਿਟੀ ਅੱਧੀ ਬੋਲੇ 'ਚ ਖਾਲੀ ਬਾਈ ਕਰਦਾ।
ਅੱਧੀ ਬੋਲੇ ਚੋਂ ਖਾਲੀ ਹੈ,
ਤੇ ਭਾਜੀ ਰੇਟ ਦੱਸੋ, ਬਿਲਕੁਲ ਜਾਇਜ਼ ਜਿਹਾ ਰੇਟ ਦੱਸੋ ਵੀ ਕਿੰਨਾ ਕੁ ਦੀ ਹੁਣ ਲੋਕ ਡਿਮਾਂਡ ਕਰਦੇ ਨੇ, ਕੋਈ ਇੱਕ ਪੱਚੀ ਮੰਗਦਾ, ਇੱਕ ਤੀਹ ਮੰਗਦਾ, ਕੋਈ ਡੇਢ ਲੱਖ ਮੰਗਦਾ, ਕੋਈ ਇੱਕ ਲੱਖ ਦਸ ਹਜ਼ਾਰ ਮੰਗਦਾ। ਇੱਕ ਲੱਖ ਤੋਂ ਕਹਿੰਦਾ ਭਾਵੇਂ ਘੱਟ ਰੇਟ ਕੋਈ ਨਹੀਂ ਮੰਗਦਾ ਹੈਗਾ।
ਰੇਟ ਆਪਾਂ ਕਰਾਂਗੇ ਜੀ ਦੇਣ ਵਾਲਾ।
ਬਿਲਕੁਲ ਦੇਣ ਵਾਲਾ ਦੱਸ ਦਿਓ, ਬਿਲਕੁਲ ਜਾਇਜ਼ ਰੇਟ ਦੱਸ ਦਿਓ।
ਪੰਜ ਮਿੰਟਾਂ 'ਚ ਵਿਕਣ ਵਾਲੀ ਮੱਝ ਹੈ।
ਓਕੇ ਜੀ, ਓਕੇ। ਤਾਂ ਦੱਸੋ ਭਾਈ, ਬਿਲਕੁਲ ਜਾਇਜ਼ ਰੇਟ ਦੱਸੋ।
ਜੀ ਹਾਂ ਨਾ ਪਚਾਸੀ ਹਜ਼ਾਰ ਦੀ ਦੇਣੀ।
ਬਿਲਕੁਲ ਬਾਈ ਕਹਿੰਦਾ ਪਚਾਸੀ ਹਜ਼ਾਰ ਦੀ ਦਵਾਂਗੇ, ਬਿਲਕੁਲ ਜਾਇਜ਼ ਰੇਟ ਆ ਬਾਈ ਦਾ। ਪਚਾਸੀ ਹਜ਼ਾਰ ਰੁਪਏ ਦੀ ਝੋਟੀ, ਕੱਲ੍ਹ ਵਿਆਹੀ ਹੋਈ ਆ, ਮਗਰ ਕੱਟੀ ਆ, ਤੇ ਬਾਈ ਨੇ ਕਿਹਾ ਪਚਾਸੀ ਹਜ਼ਾਰ ਦੀ ਦੇਣੀ ਆ। ਤੇ ਜਿਹਨੇ ਮੇਰੇ ਵੀਰ ਨੇ ਲੈਣੀ ਹੋਵੇ ਤਾਂ ਤੁਹਾਨੂੰ ਐਡਰੈਸ ਦਿੱਤਾ ਜਾਊਗਾ, ਲੋਕੇਸ਼ਨ ਪਾਈ ਜਾਊਗੀ, ਤਾਂ ਆ ਕੇ ਤੁਸੀਂ ਉਰੇ ਦੋ ਟਾਈਮ ਚੋ ਕੇ ਆਪਣੀ ਝੋਟੀ ਲਿਜਾ ਸਕਦੇ ਹੋ। ਓਕੇ ਜੀ, thank you so much.